ਅੱਜ ਨਾ ਅ, ਅ, ਜਿਵੇਂ ਕਹਿ ਦੋ ਕਿ ਇੱਕੀਵੀਂ ਸਦੀ ਆ ਗਈ, ਗਿਆਨ ਤੇ ਵਿਗਿਆਨ ਦਾ ਯੁੱਗ। ਅੱਜ ਹਰੇਕ ਹੀ ਅ, ਇਸ ਵਿਗਿਆਨ ਨੂੰ ਵਰਤ ਰਿਹਾ, ਪਰ ਇਹਦੇ ਗਿਆਨ ਨੂੰ ਨਹੀਂ। ਤਾਂ ਤੁਹਾਨੂੰ ਪਤਾ ਹੋਵੇ ਫਰੂਕੀ ਸਾਹਿਬ, ਜੇ ਜਦੋਂ ਤੁਸੀਂ ਛੋਟੇ ਹੁੰਦੇ ਸੀ, ਤੁਹਾਡੇ ਜਿਹੜੇ ਫਾਦਰ ਬਜ਼ੁਰਗ ਸੀ ਘਰ ਦੇ ਵਿੱਚ, ਉਹ ਤੁਹਾਨੂੰ ਕ- ਇੱਕ ਆਇਲ ਦੀ ਹਰ ਹਫਤੇ, ਹਰ ਐਤਵਾਰ ਕੇਸੀ ਇਸ਼ਨਾਨ ਕੀਤਾ ਜਾਂਦਾ ਸੀ, ਕੀਤਾ ਜਾਂਦਾ ਸੀ। ਉਸ ਟਾਈਮ ਤੇ ਸਰੋਂ ਦੇ ਤੇਲ ਨਾਲ ਸਾਰੀ ਬਾਡੀ ਦੀ ਮਾਲਿਸ਼ ਕੀਤੀ ਜਾਂਦੀ ਸੀ। ਸੱਚ ਹੈ ਕਿ ਝੂਠ? ਕੀਤੀ ਜਾਂਦੀ ਸੀ, ਕਿਉਂਕਿ ਸਰੋਂ ਦਾ ਤੇਲ ਇੱਕ ਕੁਦਰਤੀ ਪ੍ਰੋਡਕਟ ਆ। ਉਹ ਸਾਡੇ ਜਿਹੜੇ ਰੋਮ ਸੀ ਨਾ, ਉਹ ਸਾਡੇ ਰੋਮ ਰਾਹੀਂ ਅੰਦਰ ਤੀਕਰ ਜਾਂਦਾ ਸੀ ਜਦੋਂ ਮਾਲਿਸ਼ ਕੀਤੀ ਜਾਂਦੀ ਸੀ।
ਇਹ ਸਰੋਂ ਦਾ ਤੇਲ ਹੈ?
ਨਹੀਂ, ਇਹ ਸਰੋਂ ਦਾ ਤੇਲ ਨਹੀਂ ਆ। ਮੈਂ ਸਰੋਂ ਦੇ ਤੇਲ ਦੀ ਗੱਲ ਕਰ ਰਿਹਾ, ਕਿਉਂਕਿ ਅੱਜ ਅੱਜ ਕਾਰਨ ਕਿਉਂ ਅੱਜ ਅ, ਆਪਾਂ ਚਮੜੀ ਰੋਗ ਚ ਆ ਰਹੇ ਹਾਂ। ਅੱਜ ਅਸੀਂ ਉਦੋਂ ਕੀ ਹੁੰਦਾ ਸੀ ਕਿ ਸਰੋਂ ਦੇ ਤੇਲ ਨੂੰ ਸਿਰ ਤੇ ਲਗਾਇਆ ਜਾਂਦਾ ਸੀ, ਫੇਸ ਤੇ, ਦਾੜੀ ਤੇ ਲਗਾਇਆ ਜਾਂਦਾ ਸੀ, ਸਰੀਰ ਦੀ ਮਾਲਿਸ਼ ਕੀਤੀ ਜਾਂਦੀ ਸੀ, ਸਾਡਾ ਸਰੀਰ ਤੰਦਰੁਸਤ ਰਹਿੰਦਾ ਸੀ। ਪਰ ਅੱਜ ਵੰਨ ਸਵੰਨੀਆਂ ਕਰੀਮਾਂ, ਕਹਿੰਦੇ ਮੈਂ ਸੋਹਣਾ ਬਣਨ ਲਈ, ਫਿਰ ਹੋਰ ਕੀ ਹੈ, ਅੱਗੇ ਤਾਂ ਫੇਸ਼ੀਅਲ ਆ ਗਏ, ਅੱਗੇ ਤਾਂ ਕੁੜੀਆਂ ਹੀ ਕਰਾਉਂਦੇ, ਹੁਣ ਮੁੰਡੇ ਵੀ ਕਰਾਉਂਦੇ, ਕਹਿੰਦੇ ਮੈਂ ਵੀ ਸੋਹਣਾ ਲੱਗਣਾ। ਜਦੋਂ।